ਦੇਸ਼ ਭਰ ਵਿੱਚ ਦੁਸਹਿਰੇ ਮੌਕੇ ਰਾਵਣ ਦਹਨ ਤਾਂ ਅਸੀਂ ਆਮ ਵੇਖਦੇ ਹਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਪੰਜਾਬ ਦਾ ਇੱਕ ਸ਼ਹਿਰ ਅਜਿਹਾ ਵੀ ਹੈ ਜਿੱਥੇ ਰਾਵਣ ਦੀ ਲੰਕਾ ਦਾ ਵੀ ਦਹਨ ਹੁੰਦਾ ਹੈ? ਜੀ ਹਾਂ, ਤਸਵੀਰਾਂ ਪੰਜਾਬ ਦੇ ਸ਼ਹਿਰ ਬਟਾਲਾ ਦੀਆਂ ਨੇ। ਸ਼ਹਿਰ 'ਚ ਵੱਖ-ਵੱਖ ਕਲੱਬਾਂ ਵੱਲੋਂ ਚੱਲ ਰਹੀ ਰਾਮਲੀਲਾ 'ਚ ਬਣੇ ਹਨੂਮਾਨ ਸਥਾਨਕ ਰਾਮ ਤਲਾਈ ਮੰਦਿਰ ਵਿੱਚ ਇਕੱਠੇ ਹੁੰਦੇ ਨੇ। ਬਿਲਕੁਲ ਜਿਸ ਤਰ੍ਹਾਂ ਰਾਵਣ ਦੀ ਲੰਕਾ ਸਮੁੰਦਰ ਦੇ ਵਿੱਚੋਂ ਵਿੱਚ ਮੌਜੂਦ ਸੀ, ਉਸੇ ਤਰ੍ਹਾਂ ਮੰਦਿਰ ਦੇ ਕੋਲ ਬਣੇ ਸਰੋਵਰ ਦੇ ਵਿੱਚੋਂ ਵਿੱਚ ਇੱਕ ਬੇੜੀ ਨੂੰ ਲੰਕਾ ਦਾ ਰੂਪ ਦਿੱਤਾ ਜਾਂਦਾ ਹੈ ਅਤੇ ਭਗਵਾਨ ਹਨੂਮਾਨ ਉੱਥੇ ਪਹੁੰਚ ਕੇ Lanka Dehan ਕਰ ਪਾਣੀ 'ਚ ਤੈਰ ਕੇ ਵਾਪਸ ਪਰਤਦੇ ਨੇ। ਦਰਅਸਲ ਰਮਾਇਣ ਮੁਤਾਬਕ ਰਾਮ ਭਗਤ ਹਨੂਮਾਨ ਜਦੋਂ ਸੀਤਾ ਮਾਂ ਬਾਰੇ ਜਾਣਕਾਰੀ ਹਾਸਲ ਕਰਨ ਲਈ ਲੰਕਾ ਗਏ ਸੀ ਤਾਂ ਉਹਨਾਂ ਨੂੰ ਰਾਵਣ ਦੀ ਗੱਲ ਨਾ ਮੰਨਣ ਤੇ ਉਸ ਅੱਗੇ ਬੋਲਣ ਦੀ ਸਜ਼ਾ ਦੇਣ ਲਈ ਉਹਨਾਂ ਦੀ ਪੂੰਛ ਨੂੰ ਅੱਗ ਲਗਾਈ ਗਈ ਸੀ। ਹਨੂਮਾਨ ਨੇ ਉਸੇ ਅੱਗ ਨਾਲ ਪੂਰੀ ਸੋਨੇ ਦੀ ਲੰਕਾ ਨੂੰ ਅੱਗ ਲਗਾ ਦਿੱਤੀ।
रावण का सानी कोई हुआ ही नहीं संसार में, देवते भी सर झुकाते हैं आकर मेरे दरबार में। रावण के आगे बोल सके भला ये किसकी मजाल है, तू फंस चुकी है जिसमें वो मेरा ही माया जाल है।
आप ही आए थे झगड़ा फैलाने के लिए, काम किसाते हैं फल आखिर से खाने के लिए। क्या हुआ तो जुल्म बांध लेता घर ले जाने के लिए। बस इतनी बात पर वो पीछे मेरे पड़ गए, मारने आए थे मुझको लेकिन आप ही मर गए।
चंद दिनों में होगी चर्चा, दिन वो नजदीक आ रहा है, कहेंगे दुनिया वाले देखो जनाजा रावण का जा रहा है।
Lanka Dehan ਦਾ ਨਜ਼ਾਰਾ ਵੇਖਣ ਲਈ ਗੁਰਦਾਸਪੁਰ ਦੇ ਡੀਸੀ ਵੀ ਇੱਥੇ ਪਹੁੰਚੇ।
ਇਹ ਸਾਡੇ ਜਿਹੜਾ ਰਮਾਇਣ ਹੈ, ਉਹਦੇ ਵਿੱਚ ਬਹੁਤ ਵਧੀਆ ਹੀ ਸਾਨੂੰ ਸਿੱਖਿਆ ਮਿਲਦੀ ਹੈ। ਭਰਾ ਦੇ ਭਰਾ ਦੇ ਪ੍ਰਤੀ ਸਮਰਪਣ, ਪਤਨੀ ਦਾ ਪਤੀ ਦੇ ਪ੍ਰਤੀ ਸਮਰਪਣ ਤੇ ਜਿਹੜੇ ਬੁਰਾਈ ਦੀ ਬੁਰਾਈ ਦੇ ਉੱਤੇ ਅੱਛਾਈ ਦੀ ਜਿੱਤ ਤੇ ਭਗਵਾਨ ਰਾਮ ਜੀ ਦਾ ਬਹੁਤ ਉੱਚਾ ਤੇ ਸੁੱਚਾ ਚਰਿੱਤਰ। ਇਹਨਾਂ ਸਾਰਿਆਂ ਚੋਂ ਭਰਾ, ਮਾਤਾ, ਪਿਤਾ, ਪਤਨੀ ਸਾਰਿਆਂ ਦੇ ਵਿੱਚ ਜਿਹੜੇ ਰੋਲ ਪਲੇ ਕੀਤੇ ਗਏ, ਉਹਨਾਂ ਤੋਂ ਸਿੱਖਿਆ ਲੈ ਕੇ ਤੇ ਸਾਨੂੰ ਆਪਣੀ ਲਾਈਫ ਦੇ ਵਿੱਚ ਇਹਦਾ ਆਪਣੀ ਲਾਈਫ ਨੂੰ ਉਹਨਾਂ ਦੇ ਫੁੱਟਪ੍ਰਿੰਟ ਤੇ ਚੱਲਦੇ ਹੋਏ ਅੱਛੇ ਜਿਹੜਾ ਚਰਿੱਤਰ, ਅੱਛਾ ਜੀਵਨ ਜਿਹੜਾ ਬਤੀਤ ਕਰਨਾ ਚਾਹੀਦਾ।
Lanka Dehan ਦਾ ਨਜ਼ਾਰਾ ਵੇਖਣ ਲਈ ਲੋਕਾਂ ਦਾ ਵੱਡਾ ਹਜੂਮ ਇੱਥੇ ਪਹੁੰਚਦਾ ਹੈ। ਪੂਰੀ ਨਗਰੀ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਨਾਲ ਗੂੰਜ ਉੱਠਦੀ ਹੈ। ਬਟਾਲਾ 'ਚ ਲੰਕਾ ਦਹਨ ਦੀ ਇਹ ਪ੍ਰਥਾ ਕਈ ਸਾਲਾਂ ਪੁਰਾਣੀ ਹੈ। ਹਾਲਾਂਕਿ ਕੁਝ ਕਾਰਨਾਂ ਕਰਕੇ ਇਸ ਨੂੰ ਪਹਿਲਾਂ ਬੰਦ ਕਰ ਦਿੱਤਾ ਗਿਆ ਸੀ, ਪਰ ਪਿਛਲੇ ਚਾਰ ਸਾਲਾਂ ਤੋਂ ਇਹ ਪ੍ਰਥਾ ਮੁੜ ਸ਼ੁਰੂ ਕੀਤੀ ਗਈ ਹੈ।